ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵੀਰ ਸਿੰਘ, ਐਂਟੀ ਕਰਪਸ਼ਨ ਬਿਊਰੋ। ਅੱਜ ਸਾਡੀ ਟੀਮ ਪਹੁੰਚੀ ਹੈ ਜੀ ਡੇਰਾ ਸੱਚਖੰਡ ਬੱਲਾ, ਰਵਿਦਾਸੀਆ ਕੌਮ ਦਾ ਧਰਮ ਸਥਾਨ, ਬਹੁਤ ਹੀ ਇਤਿਹਾਸਕ। ਸੋ ਆਓ ਅਸੀਂ ਵੀ ਦਰਸ਼ਨ ਕਰਦੇ ਹਾਂ, ਤੁਹਾਨੂੰ ਵੀ ਦਿਖਾਵਾਂਗੇ। ਇਹ ਹੈ ਜੀ ਧਰਮ ਸਥਾਨ ਡੇਰਾ ਸੱਚਖੰਡ ਬੱਲਾ, ਜੋ ਕਿ ਇੱਕ ਬਹੁਤ ਹੀ ਵਿਸ਼ਾਲ ਗੁਰੂ ਘਰ ਬਣਿਆ ਹੋਇਆ ਜੀ। ਇਸ ਗੁਰੂ ਘਰ ਦੇ ਵਿੱਚ ਕਮ ਸੇ ਕਮ ਇੱਕ ਵਾਰ ਦਸ ਹਜ਼ਾਰ ਬੰਦਾ ਆਉਣ ਦੀ ਕੈਪੈਸਿਟੀ ਹੈ ਜੀ। ਇਸ ਗੁਰੂ ਘਰ ਦੇ ਵਿੱਚ ਬਹੁਤ ਹੀ ਵਿਸ਼ਾਲ ਬਣਿਆ ਜੀ ਇਹ। ਇਹ ਹੈ ਜੀ, ਜਦੋਂ ਤੁਸੀਂ ਜਲੰਧਰ ਸ਼ਹਿਰ ਆਉਂਦੇ ਆ ਨਾ, ਜਲੰਧਰ ਤੋਂ ਕਰੀਬ ਦਸ ਤੋਂ ਗਿਆਰਾਂ ਕਿਲੋਮੀਟਰ ਦੇ ਆਸ-ਪਾਸ ਇਹ ਘਰ ਬਣਿਆ ਹੋਇਆ ਜੀ, ਗੁਰੂ ਘਰ। ਸੋ ਇੱਥੋਂ ਦੇਸਾਂ ਵਿਦੇਸਾਂ ਤੋਂ ਬਹੁਤ ਸੰਗਤ ਦਰਸ਼ਨ ਦੀਦਾਰ ਕਰਨ ਆਉਂਦੀ ਹੈ। ਇਹ ਮੇਨ ਗੇਟ ਹੈ ਜੀ, ਇਹ ਮੇਨ ਗੇਟ ਹੈ। ਮੇਨ ਗੇਟ ਤੋਂ ਜਦੋਂ ਤੁਸੀਂ ਅੰਦਰ ਐਂਟਰੀ ਕਰੋਗੇ ਤੇ ਤੁਹਾਨੂੰ ਇੱਕ ਵਿਸ਼ਾਲ ਗੁਰੂ ਘਰ ਰਵਿਦਾਸੀਆ ਕੌਮ ਦਾ ਨਜ਼ਰ ਆਏਗਾ। ਇਹ ਸੰਗਤਾਂ ਸੇਵਾਦਾਰ ਚਾਹ ਪੀ ਰਹੇ ਜੀ। ਇਹ ਪਾਰਕਿੰਗ ਹੈ ਜੀ ਗੱਡੀਆਂ ਦੀ, ਇੱਥੇ ਪਾਰਕਿੰਗ ਹੁੰਦੀ ਹੈ। ਇਹ ਡੇਰਾ ਬਾਬਾ ਸਰਵਣਦਾਸ ਜੀ। ਸੋ ਬਹੁਤ ਹੀ ਇਤਿਹਾਸਕ ਤੇ ਪੁਰਾਣੀ ਜਗ੍ਹਾ, ਇੱਥੇ ਬਾਬਾ ਜੀ ਨੇ ਤਪੱਸਿਆ ਕੀਤੀ ਸੀ। ਸੋ ਇੱਕ ਇਹ ਹੈ ਜੀ, ਇੱਧਰ ਰਹਿਣ ਵਾਸਤੇ ਇੱਕ ਵਿਸ਼ਾਲ ਘਰ ਬਣਿਆ, ਜੋ ਦੇਸਾਂ ਵਿਦੇਸਾਂ ਚੋਂ ਸੰਗਤਾਂ ਆਉਂਦੀਆਂ, ਉਹ ਇੱਥੇ ਰੁਕਦੀਆਂ ਨੇ। ਇਹ ਮੇਨ ਗੇਟ ਹੈ ਜੀ ਸਾ ਸ਼੍ਰੀ ਗੁਰੂ ਰਵਿਦਾਸ ਸਤਸੰਗ ਭਵਨ, ਡੇਰਾ ਸੱਚਖੰਡ ਸਰਵਣਦਾਸ ਜੀ ਸੱਚਖੰਡ ਬੱਲਾ। ਇਤਿਹਾਸਕ ਜਗ੍ਹਾ ਹੈ, ਜਿੱਥੇ ਬਹੁਤ ਸਾਰੀਆਂ ਚੀਜ਼ਾਂ ਦਿਖਾਵਾਂਗੇ। ਸੰਤ ਰਾਮਾਨੰਦ ਜੀ ਜੋ ਕੌਮ ਦੇ ਅਮਰ ਸ਼ਹੀਦ, ਉਹਨਾਂ ਦਾ ਇੱਥੇ ਜਿੱਥੇ ਉਹਨਾਂ ਦੀ ਸਰੀਰ ਨੂੰ ਰੱਖਿਆ ਗਿਆ ਸੀ, ਉਹ ਵੀ ਜਗ੍ਹਾ ਤੁਹਾਨੂੰ ਦਿਖਾਵਾਂਗੇ। ਇੱਕ ਬਹੁਤ ਹੀ ਵਿਸ਼ਾਲ ਗੁਰੂ ਘਰ ਹੈ ਜੀ। ਇਹ ਅੰਦਰੋਂ ਦੇਖ ਸਕਦੇ ਜੀ ਤੁਸੀਂ, ਬਹੁਤ ਵਿਸ਼ਾਲ ਬਣਿਆ ਜੀ ਇਹ। ਸੋ ਸੰਗਤਾਂ ਬਹੁਤ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵੀਰ ਸਿੰਘ, ਸਪੈਸ਼ਲ ਨਿਊਜ਼ ਪੰਜਾਬੀ। ਅੱਜ ਅਸੀਂ ਪਹੁੰਚੇ ਹਾਂ ਜੀ ਰਵਿਦਾਸੀਆ ਕੌਮ ਦਾ ਇਤਿਹਾਸਕ ਸਥਾਨ, ਜਿਹਨੂੰ ਡੇਰਾ ਸੱਚਖੰਡ ਬੱਲਾਂ ਦੇ ਨਾਂ ਤੇ ਜਾਣ- ਜਾਣਿਆ ਜਾਂਦਾ। ਇਹ ਉਹਨਾਂ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਜੋ ਸ਼ਹੀਦ ਹੋਏ ਸਨ, ਸੋ ਉਹਨਾਂ ਦਾ ਇਹ ਇੱਥੇ ਬਣਾਇਆ ਗਿਆ। ਸੋ ਮੈਂ ਪਬਲਿਕ ਨੂੰ, ਜੋ ਪਬਲਿਕ ਦੇਸਾਂ ਵਿਦੇਸਾਂ ਤੋਂ ਆਂਦੀ ਹੈ, ਸੋ ਬਾਹਰੋਂ ਦਰਸ਼ਨ ਕਰਕੇ ਚਲੀ ਜਾਂਦੀ ਹੈ, ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਅੰਦਰ ਇਤਿਹਾਸਕ ਜਗ੍ਹਾ ਜੋ ਸੰਤ ਰਾਮਾਨੰਦ ਜੀ, ਜਿਨ੍ਹਾਂ ਨੇ ਬਹੁਤ ਸਾਰੀ ਉਮਰ ਪ੍ਰਚਾਰ ਕੀਤਾ ਆਪਣੀ ਕੌਮ ਵਾਸਤੇ। ਸੋ ਇਸੇ ਤਰ੍ਹਾਂ ਇੱਧਰ ਆਪਣੇ ਸੰਤ ਧੰਨ ਧੰਨ ਸਤਿਗੁਰੂ ਗਰੀਬਦਾਸ ਜੀ, ਜਿਨ੍ਹਾਂ ਨੇ ਰਵਿਦਾਸੀਆ ਕੌਮ ਦਾ ਬੜਾ ਧਰਮ ਪ੍ਰਚਾਰ ਕੀਤਾ, ਸੋ ਇਹ ਇਹ ਉਹਨਾਂ ਦਾ ਸਥਾਨ ਬਣਾਇਆ ਗਿਆ। ਸੋ ਮੈਂ ਪਬਲਿਕ ਨੂੰ ਇਹੀ ਕਹਿਣਾ ਚਾਹਾਂਗਾ, ਜੋ ਵੀ ਦੇਸਾਂ ਵਿਦੇਸ਼ਾਂ ਚੋਂ ਸੰਗਤਾਂ ਆਉਂਦੀਆਂ, ਉਹ ਬਾਹਰੋਂ ਮੱਥਾ ਟੇਕ ਕੇ ਜਾਂਦੀਆਂ ਨੇ। ਉਹ ਇਤਿਹਾਸਕ ਜੋ ਜਗ੍ਹਾ, ਜੋ ਸਤਸੰਗ ਹਾਲ ਹੈ, ਇੱਧਰ ਇੱਕ ਵਿਸ਼ਾਲ ਸਤਸੰਗ ਘਰ ਬਣਾਇਆ ਗਿਆ ਹੈ, ਗੁਰੂ ਘਰ ਵਾ। ਸੋ ਇੱਥੇ ਸੰਗਤਾਂ ਆਉਂਦੀਆਂ ਨੇ। ਸੋ ਇੱਥੇ ਸੰਗਰਾਂਦ ਦੇ ਸੰਗਰਾਂਦ ਜੋ ਹੈ, ਇੱਥੇ ਗੁਰੂ ਮਹਾਰਾਜ ਦਾ ਬਾਣੀ ਹੁੰਦੀ ਹੈ, ਬਾਣੀ ਕੀਰਤਨ ਹੁੰਦਾ, ਗੁਰੂ ਦਾ ਕੀਰਤਨ। ਸੋ ਦੇਸਾਂ ਵਿਦੇਸਾਂ ਤੋਂ ਸਾਰੀ ਸੰਗਤ ਨੂੰ ਵਸ ਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੇਰਾ ਸੱਚਖੰਡ ਬੱਲਾ ਜੀ, ਬੱਲਾਂ ਦੇ ਨਾਂ ਤੇ ਬਹੁਤ ਮਸ਼ਹੂਰ ਹੈ। ਸੋ ਇਹ ਗੁਰੂ ਘਰ ਬਣਿਆ ਜੀ, ਜਿੱਥੇ ਕੀਰਤਨ ਦਰਬਾਰ, ਇਸ ਲਈ ਕੀਰਤਨ ਦਰਬਾਰ ਦੀ ਤੁਸੀਂ ਬਹੁਤ ਮਿੱਠੀ ਆਵਾਜ਼ ਸੁਣ ਰਹੇ ਹੋ। ਇਹ ਇਤਿਹਾਸਕ ਜਗ੍ਹਾ ਜੀ। ਇੱਥੇ ਸੰਤ ਸਰਵਣਦਾਸ ਜੀ ਨੇ ਬਹੁਤ ਭਗਤੀ ਕੀਤੀ ਸੀ ਜੀ। ਸੋ ਹੁਣ ਇੱਥੇ ਨਗਰ ਕੀਰਤਨ ਚੱਲਦੇ ਨੇ। ਮੌਜੂਦਾ ਗੱਦੀ ਨਸੀਨ ਸੰਤ ਨਿਰੰਜਨ ਦਾਸ ਜੀ ਨੇ ਮਹਾਰਾਜ। ਸੋ ਸੋ ਅੱਜ ਸਾਨੂੰ ਵੀ ਮੌਕਾ ਮਿਲਿਆ ਇਸ ਇਤਿਹਾਸਕ ਜਗ੍ਹਾ ਤੇ ਦਰਸ਼ਨ ਦੀਦਾਰ ਕਰਨ ਦਾ। ਸੋ ਗੁਰੂ ਮਹਾਰਾਜ ਸਾਰਿਆਂ ਦੀ ਆਸ ਮੁਰਾਦ ਪੂਰੀ ਕਰੇ, ਚੜ੍ਹਦੀ ਕਲਾ 'ਚ ਰੱਖੇ।
ਬਹੁਤ ਹੀ ਇਤਿਹਾਸਕ ਜਗ੍ਹਾ ਜੀ। ਸੋ ਦੇਸਾਂ ਵਿਦੇਸਾਂ 'ਚ ਵਸ ਰਹੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਵੀ ਆਏ, ਸੋ ਇੱਥੇ ਇੱਕ ਸੰਤ ਰਾਮਾਨੰਦ ਜੀ ਦਾ ਜਿੱਥੇ ਉਹਨਾਂ ਨੂੰ ਦਫਨਾਇਆ ਗਿਆ ਸੀ, ਉੱਥੇ ਇਤਿਹਾਸਕ ਸੰਤ ਸ਼ਹੀਦ ਸੰਤ ਰਾਮ ਰਾਮਾਨੰਦ ਜੀ ਮਹਾਰਾਜ, ਜਿਨ੍ਹਾਂ ਨੇ ਕੌਮ ਦੇ ਲਈ ਆਪਣੀ ਜ਼ਿੰਦਗੀ ਲੇਖੇ ਲਾਤੀ। ਸੋ ਉਹਨਾਂ ਨੇ ਕੌਮ ਵਾਸਤੇ ਸਾਰੀ ਜ਼ਿੰਦਗੀ ਲਾ ਦਿੱਤੀ। ਸੋ ਗੁਰੂ ਪਿਆਰਿਓ, ਇਤਿਹਾਸਕ ਜਗ੍ਹਾ। ਸੋ ਗੁਰੂ ਪਿਆਰਿਓ, ਬੇਨਤੀ ਹੈ ਕਿ ਜੋ ਵੀ ਦੇਸਾਂ ਵਿਦੇਸਾਂ ਤੋਂ ਜੋ ਵੀ ਸੰਗਤ ਆਂਦੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਇਤਿਹਾਸਕ ਜਗ੍ਹਾ ਜੋ ਸੰਤ ਰਾਮਾਨੰਦ ਜੀ, ਸ਼ਹੀਦ ਸੰਤ ਰਾਮਾਨੰਦ ਜੀ ਦਾ ਇੱਥੇ ਉਹਨਾਂ ਦਾ ਦਰਬਾਰ ਬਣਾਇਆ ਗਿਆ ਪਿੱਛੇ, ਸੋ ਸੰਗਤਾਂ ਉੱਥੇ ਜ਼ਰੂਰ ਦਰਸ਼ਨ ਕਰਕੇ ਜਾਣ। ਇਹ ਇੱਕ ਬਹੁਤ ਹੀ ਇਤਿਹਾਸਕ ਤੇ ਬਹੁਤ ਹੀ ਪੁਰਾਣਾ ਗੁਰੂ ਘਰ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਵੀ ਆਣਾ ਚਾਹੇ, ਪੂਰੀ ਜਾਣਕਾਰੀ ਉਹਨਾਂ ਨੂੰ ਦੇ ਦਈਏ ਕਿ ਜਲੰਧਰ ਤੋਂ ਸਿਰਫ ਗਿਆਰਾਂ ਕਿਲੋਮੀਟਰ ਹੈ। ਦੇਸਾਂ ਵਿਦੇਸਾਂ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਵੀ ਇੱਥੇ ਦਰਸ਼ਨ ਦੀਦਾਰ ਕਰਨ ਆਉਣਾ ਹੋਵੇ, ਉਹਨਾਂ ਨੂੰ ਕੋਈ ਅਸੁਵਿਧਾ ਨਹੀਂ ਹੈ। ਬਹੁਤ ਹੀ ਬਹੁਤ ਸਾਰੇ ਵੀਲਰ ਉੱਥੋਂ ਚੱਲਦੇ ਨੇ ਬੱਸ ਸਟੈਂਡ ਤੋਂ ਗੁਰੂ ਘਰ ਵਾਸਤੇ। ਤੋ ਸੋ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।